ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸੋਮਵਾਰ, 8 ਅਪ੍ਰੈਲ। ਇਹ ਸ਼ਾਮ ਦਾ ਟਾਈਮ ਹੈ ਤੇ ਅੱਜ ਮੈਂ ਤੁਹਾਡੇ ਨਾਲ ਜੀ Evening Routine Share ਕਰਨ ਲੱਗੀ ਹਾਂ। 6:30, ਸੌਰੀ, 5:30, 5:45 ਵਜੇ ਦਾ ਟਾਈਮ ਹੈ ਤੇ ਇੱਧਰ ਸ਼ਾਮ ਵਾਸਤੇ ਆਪਾਂ ਜੀ ਦਾਲ ਧਰ ਦਾਂਗੇ। ਸਾਬਤੀ ਮੂੰਗੀ ਦੀ ਦਾਲ ਬਣਾਵਾਂਗੇ ਅੱਜ ਆਪਾਂ। ਤੇ ਇੱਧਰ ਸ਼ਾਮ ਦੀ ਚਾਹ ਰੱਖ ਦਿੱਤੀ ਹੈ ਨਾਲ। ਦਾਲ ਦੂਲ ਧੋ ਕੇ ਪਾ ਦਿੱਤੀ ਹੈ ਮੈਂ ਕੁੱਕਰ ਦੇ ਵਿੱਚ ਤੇ ਹੁਣ ਲੂਣ ਮਿਰਚ ਪਾ ਦਾਂਗੇ। ਤੇ ਇੱਧਰ ਚਾਹ ਦੇ ਵਿੱਚ ਜੀ ਮੈਂ ਹੁਣ ਪਾਣੀ ਗਰਮ ਹੋ ਗਿਆ ਸੀਗਾ, ਪੱਤੀ ਪਾਤੀ ਹੈ ਤੇ ਹੁਣ ਖੰਡ ਪਾ ਦਾਂਗੀ। ਤੇ ਥੋੜ੍ਹਾ ਜਿਹਾ ਲੂਣ ਵੀ ਪਾਵਾਂਗੀ ਚਾਹ ਦੇ ਵਿੱਚ, ਜਿੱਦਾਂ ਗਲਾ ਗੁਲਾ ਥੋੜ੍ਹਾ ਬਹੁਤਾ ਗਲੇ ਦੇ ਵਿੱਚ ਖਰਾਸ਼ ਵਗੈਰਾ ਹੁੰਦੀ ਹੈ ਨਾ ਮਾੜੀ ਮੋਟੀ, ਉਹ ਠੀਕ ਹੋ ਜਾਂਦੀ ਹੈ। ਤੇ ਲੂਣ ਵਾਲੀ ਚਾਹ ਮੈਨੂੰ ਟੇਸਟੀ ਵੀ ਲੱਗਦੀ ਹੈ, ਮੈਂ ਰੋਜ਼ ਹੀ ਪਾਉਂਦੀ ਹਾਂ ਲੂਣ ਚਾਹ ਦੇ ਵਿੱਚ। ਦਾਲ ਦਾ ਹੁਣ ਕੁੱਕਰ ਜੀ ਆਪਾਂ ਬੰਦ ਕਰਕੇ ਰੱਖ ਦਾਂਗੇ, ਸੀਟੀਆਂ ਲਵਾ ਲਾਂਗੇ ਚਾਰ ਪੰਜ, ਫਿਰ ਖੋਲ੍ਹ ਕੇ ਚੈੱਕ ਕਰ ਲਾਂਗੇ। ਪਾਣੀ ਪੂਣੀ ਘੱਟ ਹੋਊਗਾ ਤਾਂ ਪਾ ਦਾਂਗੇ ਦਾਲ 'ਚ। ਤੇ ਦੋ ਚਾਰ ਭਾਂਡੇ ਨੇ ਹੁਣ ਨਾਲ ਇੱਧਰ ਭਾਂਡੇ ਧੋ ਲਾਂਗੀ। ਇੱਧਰ ਚਾਹ ਨੂੰ ਉਬਾਲੇ ਆ ਰਹੇ ਸੀਗੇ। ਤੇ ਨਾਲ ਜੀ ਹੁਣ ਆਹ ਦੇਖੋ ਜੀ, ਆਪਣੇ ਅੰਦਰ ਤੱਕ ਜਿਹੜੀ ਧੁੱਪ ਆਉਂਦੀ ਹੈ ਨਾ, ਹਾਲੇ ਤੱਕ ਵੀ ਧੁੱਪ ਦੇਖੋ ਕਿੰਨੀ ਤੇਜ਼ ਹੈ। ਹਾਲੇ 6 ਕੁ ਵਜੇ ਦਾ ਟਾਈਮ ਹੈ, ਰਸੋਈ ਤੱਕ ਧੁੱਪ ਆ ਜਾਂਦੀ ਹੁੰਦੀ ਹੈ। ਜਿਵੇਂ ਜਿਵੇਂ ਜ਼ਿਆਦਾ ਗਰਮੀ ਵਧੀ ਜੂਗੀ ਨਾ, ਧੁੱਪ ਹੋਰ ਜ਼ਿਆਦਾ ਤੇਜ਼ ਹੁੰਦੀ ਰਹਿੰਦੀ। ਤੇ ਉੱਧਰ ਜੀ ਹੁਣ ਮੈਂ ਚਾਹ ਚੂਹ ਪੀ ਕੇ ਤੇ ਨਾਲ ਤੜਕਾ ਕੱਟ ਲਿਆ ਸੀਗਾ। ਦਾਲ ਤਾਂ ਆਪਣੀ ਬਣ ਗਈ ਹੋਈ ਹੈ, ਤੜਕਾ ਕੱਟ ਕੇ ਰੱਖ ਲਿਆ ਸੀ। ਇੱਧਰ ਹਿੰਗ ਭਿਉਂ ਕੇ ਰੱਖੀ ਹੈ ਪਾਣੀ ਦੇ ਵਿੱਚ। ਦਾਲ ਦਾ ਪਾਣੀ ਸੁੱਕ ਗਿਆ, ਪਾਣੀ ਆਪਾਂ ਹੋਰ ਪਾ ਦਾਂਗੇ ਹੁਣ ਤੜਕਾ ਲਾ ਕੇ। ਤੇ ਤੇਲ ਦੇ ਵਿੱਚ ਆਪਾਂ ਜੀ ਜੀਰਾ ਪਾਤਾ। ਤੇਲ ਗਰਮ ਹੋ ਗਿਆ ਸੀ, ਤੜਕਾ ਤੁੜਕਾ ਲਾ ਕੇ ਜੀ ਮੈਂ ਦਾਲ ਦੇ ਵਿੱਚ ਪਾਤਾ ਸੀਗਾ। ਤੇ ਇਹ ਜੀ ਆਪਾਂ ਚੌਲ ਲਿਆਂਦੇ ਨੇ, ਜਿਹੜੇ ਡੱਬੇ ਵਾਲੇ ਨੇ, ਉਹ ਆਪਾਂ ਹੁਣ ਲਿਆਂਦੇ ਨੇ 5 ਕਿਲੋ ਚੌਲ। ਹਾਲੇ ਮੈਂ ਛੋਟੇ ਡੱਬੇ ਦੇ ਵਿੱਚ ਪਾਏ ਨੇ ਤੇ ਜਿਹੜੇ ਢੱਕਣ ਦੇ ਵਿੱਚ ਨੇ, ਉਹ ਪੁਰਾਣੇ ਚੌਲ ਨੇ। ਜਿਹੜੇ ਢੱਕਣ ਵਾਲੇ ਚੌਲ ਨੇ ਉਹ 65 ਰੁਪਏ ਕਿੱਲੋ ਸੀ ਤੇ ਜਿਹੜੇ ਡੱਬੇ ਵਾਲੇ ਨੇ ਉਹ 70 ਰੁਪਏ ਕਿੱਲੋ। ਤੇ ਮੈਂ ਨਾ ਇਹਨਾਂ ਦਾ ਫਰਕ ਦੇਖਦੀ ਪਈ ਸੀ ਦੋਨਾਂ ਦਾ, ਕਿ ਦੋਨਾਂ ਦੇ ਵਿੱਚ ਫਰਕ ਕਿੰਨਾ ਕੁ ਹੈ। ਬਾਕੀ ਆਪਾਂ ਕੱਲ੍ਹ ਬਣਾ ਕੇ ਦੇਖਾਂਗੇ ਡੱਬੇ ਵਾਲੇ।
ਜਿਹੜੇ ਹੁਣ ਲਿਆਂਦੇ ਨੇ, ਕਿ ਉਹ 70 ਰੁਪਏ ਵਾਲੇ ਜ਼ਿਆਦਾ ਵਧੀਆ ਲੱਗਦੇ ਨੇ ਕਿ 65 ਵਾਲੇ ਜ਼ਿਆਦਾ ਵਧੀਆ ਨੇ। 65 ਵਾਲੇ ਤਾਂ ਠੀਕ ਲੱਗਦੇ ਪਏ ਨੇ ਸਾਨੂੰ, ਕਿਉਂਕਿ ਉਹ ਤਾਂ ਆਪਾਂ ਪਹਿਲਾਂ ਖਾ ਰਹੇ ਸੀਗੇ। 70 ਵਾਲੇ ਹੁਣ ਲਿਆਂਦੇ ਨੇ। ਤੇ ਇੱਧਰ ਜੀ ਆਪਣੇ ਸ਼ਾਮ ਦਾ ਡਿਨਰ ਬਣ ਕੇ ਤਿਆਰ ਹੋ ਗਿਆ। ਦਾਲ, ਅੰਬ ਦਾ ਅਚਾਰ, ਸਲਾਦ, ਫੁਲਕੇ ਤੇ ਨਾਲ ਜੀ ਆਪਾਂ ਚੌਲ ਵੀ ਬਣਾਏ ਸੀ। ਦਾਲ ਨਾਲ ਤਾਂ ਚੌਲ ਬਹੁਤ ਜ਼ਿਆਦਾ ਟੇਸਟੀ ਲੱਗਦੇ ਹੈ। ਤੇ ਆਹ ਦੇਖੋ ਜੀ, ਆਪਣੀ ਚੌਲਾਂ ਦੀ ਪਲੇਟ ਤਿਆਰ ਕਰ ਲਈ ਮੈਂ ਆਪਣੀ, ਨਾਲ ਖੀਰੇ ਤੇ ਪਿਆ।